ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ। ਦੋਸਤੋ, ਲੁਧਿਆਣਾ ਵਿੱਚ ਮੂਸਲਾਧਾਰ ਵਰਸ਼ਾ ਹੋਈ ਹੈ। ਵਰਸ਼ਾ ਨੂੰ ਲੈ ਕੇ ਲੁਧਿਆਣੇ ਦਾ ਹਾਲ ਬੇਹਾਲ ਹੋ ਗਿਆ ਹੈ। ਤੁਹਾਨੂੰ ਉਸ ਦੀ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਕੋਸ਼ਿਸ਼ ਵੀ ਕਰਾਂਗੇ ਲੁਧਿਆਣਾ ਵਾਸੀਆਂ ਨਾਲ ਗੱਲ ਕਰਨ ਦੀ। ਇੱਕ ਗੱਲ ਹੋਰ ਦੱਸੀਏ, ਇਸ ਬਰਸਾਤ ਨੇ ਪੂਰੇ ਲੁਧਿਆਣੇ ਦੀ ਪੋਲ ਖੋਲਤੀ ਹੈ। ਵੈਸੇ ਤਾਂ ਲੁਧਿਆਣਾ ਸਮਾਰਟ ਸਿਟੀ ਤੇ ਨੋਮੀਨੇਟ ਹੈ, ਪਰ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀ ਤਸਵੀਰਾਂ ਆਉਂਦੀਆਂ ਨੇ ਤੇ ਬੜੇ ਪ੍ਰਸ਼ਨ ਚਿੰਨ੍ਹ ਲੱਗਦੇ ਨੇ ਮੌਜੂਦਾ ਹਾਲਾਤ ਤੇ, ਤੇ ਜੋ ਲੁਧਿਆਣਾ ਵਾਸੀਆਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਤੇ ਲੁਧਿਆਣਾ ਵਾਸੀਆਂ ਨਾਲ ਗੱਲ ਵੀ ਕਰਾਂਗੇ।
ਯਾਰ
ਮੈਂ ਕਹਿ ਹੀ ਨਹੀਂ ਸਕਦਾ ਅਸੀਂ ਮੈਂ ਔਰ ਮੈਨੂੰ ਕੰਮ ਕਰ ਲਓ।
ਵੀਰੇ, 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 ਜਿਹੜਾ ਪਾਣੀ ਆ, ਪਾਣੀ ਦਾ ਵਿਕਾਸ ਦੇਖਣ ਨੂੰ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੋਗੇ? ਹੈ ਬੰਦ ਹੋ ਗਿਆ?
ਕਿੱਥੇ ਬੰਦ ਹੈ ਭਾਈ? ਚੱਲਦਾ ਪਿਆ।
ਚੱਲਦਾ ਪਿਆ ਵਾ। ਕੀ ਕਹਿਣਾ ਚਾਹੋਗੇ?
ਆ ਕੀ ਕਹਾਂਗੇ ਹੁਣ ਭਾਜੀ?
ਮਜ਼ਾ ਆ ਰਿਹਾ ਜੀ?
ਮਜ਼ਾ।
ਮੇਰਾ ਨਾਮ ਹੈ ਪਰਮਾ।
ਸਰ, ਕਿਹੜੀ ਜਗ੍ਹਾ ਹੈ?
ਇਹ ਹੈਬੋਵਾਲ ਹੈ ਜੀ।
ਤੇ ਸਰ, ਕੀ ਕਹਿਣਾ ਚਾਹੋਗੇ, ਇੰਨਾ ਪਾਣੀ ਆ, ਬਾਰਿਸ਼ ਨੂੰ ਥੱਲੇ ਦੋ ਤੋਂ ਤਿੰਨ ਘੰਟੇ ਹੋ ਚੁੱਕੇ ਨੇ ਤੇ ਲੇਕਿਨ ਹਲੇ ਪਾਣੀ ਦਾ ਵਿਕਾਸ ਇੱਦਾਂ ਦਾ ਇੱਦਾਂ ਦੇਖਣ ਨੂੰ ਮਿਲ ਰਿਹਾ ਵਾ।
ਇਹ ਸਭ ਤੁਹਾਡੇ ਸਾਹਮਣੇ ਹੀ ਹੈ ਜੀ, ਕੀ ਕਰ ਸਕਦੇ ਆ ਜੀ, ਇੱਥੇ ਕੋਈ ਸਿਸਟਮ।
ਪਰ ਵਿਕਾਸ ਬੜਾ ਅਹ ਬੜਾ ਕਿਹਾ ਜਾ ਰਿਹਾ ਵਾ ਇਸ ਏਰੀਏ ਦੇ ਵਿੱਚ, ਆਹ ਕੁਝ ਕਰ ਚੁੱਕੇ ਆ ਤੇ ਲੇਕਿਨ ਹਲੇ ਫਿਲਹਾਲ ਦੇਖਣ ਨੂੰ ਹਕੀਕਤ ਜੋ
ਹਕੀਕਤ ਸਭ ਤੁਹਾਡੇ ਸਾਹਮਣੇ ਹੀ ਆ ਰਹੀ ਹੈ ਜੀ। ਇਹ ਦੇਖੋ, ਲ- ਦੋ ਘੰਟੇ ਹੋ ਗਏ ਇੱਥੇ ਖੜੇ ਨੂੰ, ਪਾਣੀ ਲੰਘਣ ਨੂੰ ਰਸਤਾ ਹੈ ਨਹੀਂਗਾ। ਡਿਊਟੀ ਤੋਂ ਹੁਣ ਲੇਟ ਹੋਏ ਪਏ ਆ ਅਸੀਂ।
ਗੱਡੀਆਂ ਵੀ ਬੰਦ ਹੋ ਰਹੀਆਂ ਨੇ।
ਗੱਡੀਆਂ ਹੀ ਬੰਦ ਹੋ ਰਹੀਆਂ ਨੇ,
ਬਾਈਕ ਵੀ ਬੰਦ ਹੋ ਰਹੇ ਆ।
ਆ ਦੇਖੋ, ਪ੍ਰਸ਼ਾਸਨ ਦੇ ਬਹੁਤ ਵਧੀਆ ਸਿਸਟਮ ਬਣਿਆ ਹੋਇਆ। ਇੱਥੇ ਇੱਕ ਤਲਾਬ ਖੋਲ ਦੇਣਾ ਚਾਹੀਦਾ, ਜ਼ਿਆਦਾ ਬਿਹਤਰ।
ਹੂੰ।
ਸੜਕ ਦੀ ਬਜਾਏ ਤਾਂ ਤਲਾਬ ਹੋ ਜਾਣਾ ਚਾਹੀਦਾ, ਜ਼ਿਆਦਾ ਬਿਹਤਰ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦੀਪ ਹੈ, ਸ਼ੇਰਪਾ ਹੈਗਾ।
ਕਿ ਕੀ ਕਹਿਣਾ ਚਾਹੂੰਗਾ ਜੋ ਇਹ ਹਾਲਾਤ?
ਹਾਲਾਤ ਬਹੁਤ ਵਿਗੜੇ ਹੋਏ ਜੀ, ਪਾਣੀ ਬਾਰੇ ਕਰਨਾ ਚਾਹੀਦਾ ਸਰਕਾਰ ਨੂੰ।
ਜੋ ਦੇਖ- ਇੱਕ ਪਾਸੇ ਕਹਿੰਦੇ ਨੇ ਲੁਧਿਆਣਾ ਸਮਾਰਟ ਸਿਟੀ ਆ, ਲੱਗਦਾ ਸਮਾਰਟ ਸਿਟੀ?
ਨਹੀਂ।
ਕਿਸ ਤਰ੍ਹਾਂ ਲੈਂਦੇ?
ਇਹ ਡਾਊਨ ਲੱਗਦਾ ਸਾਰਾ ਕੁਝ ਆ। ਮੈਂ ਮੋਟਰਸਾਈਕਲ ਕੱਢਿਆ ਹੁਣ ਅੱਧ ਵਿਚਾਲੇ ਮੇਰਾ ਬੰਦ ਹੋ ਗਿਆ ਜੀ।
ਹਾਂ।
ਤੇ ਇਹ ਵੱਡੇ ਸ਼ੇਰਪੁਰੋਂ ਆਇਆ ਮੈਂ, ਜਗਰਾਉਂ ਮੇਰਾ ਤਹਿਸੀਲ।
ਜਾਣਾ ਕਿੱਥੇ?
ਅਹ ਵੱਡਾ ਸ਼ੇਰ ਭਾਈ।
ਕਿੱਧਰ ਹੈਗਾ?
ਇਧਰੋਂ ਮੰਡੀ ਮੰਡੀ ਸਾਹਿਬ ਤੋਂ ਆਇਆ ਮੈਂ।
ਇੱਥੇ ਕਿੱਧਰ ਮੋਟਰ ਲੱਗਦਾ?
ਇਦਾਂ ਦਾ ਕੋਈ ਹਾਲ ਨਹੀਂ, ਬਹੁਤ ਬੁਰਾ ਹਾਲ ਜੀ। ਸਵੇਰ ਤਾਂ ਛੇ ਵਜੇ ਤੋਂ ਲੱਗ ਕੇ ਦੁਪਹਿਰ ਵੇਲੇ ਸਾਢੇ ਗਿਆਰਾਂ ਹੋ ਗਏ ਹੋਏ, ਮੀਂਹ ਤੋਂ ਕੋਈ ਭਰਾਸ ਨਹੀਂ ਲੱਗਦੀ ਹੈਗੀ ਵੀ ਹਟ ਜੂਗਾ ਨਹੀਂ।
ਤੇ ਪਾਣੀ ਹਲੇ ਫਿਲਹਾਲ ਇੰਨਾ ਖੜ ਵੀ ਹੋਰ ਥੋੜਾ ਜਿਹਾ ਪੈ ਗਿਆ ਤਾਂ ਮੇਰੇ ਨਾਲ ਡੁੱਬ ਜਾਏਗਾ।
ਹਾਂ, ਪਾਣੀ ਬਹੁਤ ਖੜਾ। ਹਾਂ। ਹਾਂ, ਡੁੱਬ ਜਾਏਗਾ ਜੀ, ਬਹੁਤ ਹਾਲਾਤ ਬੁਰਾ ਹੈਗਾ।
ਪਰੇਸ਼ਾਨ ਹੋ?
ਹਾਂ ਜੀ।
ਨੁਕਸਾਨ ਬਹੁਤ ਆ ਲੋਕਾਂ ਦਾ ਜੀ, ਸਬਜ਼ੀ ਭਾਜੀ ਦਾ ਸਾਰਾ ਸਾਰਾ ਲੋਕ ਆਦੀ ਵਾਪਸ ਲਈ ਜਾਂਦੇ ਹੈ, ਕੋਈ ਨਹੀਂ ਹੈਗਾ ਵੀ ਵੀ ਵੇਚ ਕੇ ਜਾਂਦਾ ਹੈਗਾ। ਆ ਵੀ ਮੈਂ ਧੱਕੇ ਧੁੱਕੇ ਨਾਲ ਵੇਚ ਕੇ ਆਇਆ ਹੈਗਾ ਤੇ ਵਾਪਸ ਸਾਰੇ ਸਬਜ਼ੀ ਸੁਬਜ਼ੀ ਸਾਰੇ ਲੈ ਕੇ ਜਾਂਦੇ।
ਵੀ ਦੇਖਿਆ ਨਾ ਦਿਹਾੜੀਦਾਰ ਵਾਲੇ ਬੰਦੇ ਆ ਤੇ ਉਹ ਤਾਂ ਇਸ ਹਿਸਾਬ ਨਾਲ ਵੀ ਜਿਵੇਂ ਪਾਣੀ ਪੈ- ਮੀਂਹ ਪੈ ਰਿਹਾ ਵਾ ਤੇ ਜਾਮ ਇੰਨਾ ਵਾ ਤੇ ਲੇਕਿਨ ਵ- ਵਿਕਾਸ ਨਹੀਂ ਦਿਖ ਰਿਹਾ ਉਹਦੇ।
ਕੁਛ ਨਹੀਂ ਬਗਰ ਕੁਛ ਨਹੀਂ ਕਰ ਸਕਦੇ ਸਰਕਾਰ ਕੇ। ਆਪਾਂ ਕਹਤੇ ਜੀ ਹੱਲ ਕਰਨਾ ਚਾਹੀਦਾ ਜੀ, ਇਸ ਇਸ ਦੇ ਡੁੱਬਣ ਡੁੱਬਦੇ ਹੈਗੇ, ਕੁਛ ਤੇ ਕੁਛ ਨਹੀਂ ਕਰ ਸਕਦੇ, ਲੇਕਿਨ ਦੋ ਲੋਕ ਦੇਖਣ ਵਾਸਤੇ ਹੈਗੇ ਆ ਵੀ ਇਹ ਤਮਾਸ਼ਾ ਦੇਖਦੇ ਆ ਵੀ ਬਹੁਤ ਚੰਗਾ ਵੀ ਜਾਂਦਾ, ਅਮੀਰ ਵੀ ਜਾਂਦਾ, ਗਰੀਬ ਵੀ ਜਾਂਦਾ, ਕਿਸੇ ਕੋਲ ਨਹੀਂ ਕਹਿੰਦੇ।
ਤਮਾਸ਼ਾ ਦੇਖਦੇ।
ਬਹੁਤ ਮੇਰਾ ਨਾਮ ਹੈ ਜੀ ਪੁਨੀਤ ਜੈਨ।
ਕੀ ਨਾਮ ਆ ਜੀ? ਕਿਹੜੀ ਜਗ੍ਹਾ ਹੈ?
ਇਹ ਹੈਗੀ ਹੈ ਜੀ ਜਿਹੜੀ ਕੀ ਕਹਿੰਦੇ ਨੂੰ ਨਿਊ ਕੁੰਦਨਪੁਰੀ ਦੀ ਬੈਕ ਸਾਈਡ ਤੇ ਨਾਲਾ ਜੀ, ਫਾਟਕਾ ਥੱਲੇ।
ਅੱਛਾ ਜੀ। ਕੀ ਕਹਿਣਾ ਚਾਹੋਗੇ ਜੀ?
ਮੇਰੀ ਤਾਂ ਗਵਰਨਮੈਂਟ ਨੂੰ ਇਹੀ ਦਰਖਾਸਤ ਹੈ ਜੀ, ਬਹੁਤ ਬੁਰਾ ਹਾਲ ਹੈ। ਤੁਸੀਂ ਖੁਦ ਸੋਚੋ, ਉਰੇ ਪਾਣੀ ਇੰਨਾ ਕੁ ਹੈ ਜੀ, ਮੈਂ ਕਹਿੰਦਾ ਬੰਦਾ ਡੁੱਬ ਜੇ।
ਹੂੰ।
ਸਕੂਟਰ ਤਾਂ ਬਹੁਤ ਦੂਰ ਦੀ ਗੱਲ ਹੈ, ਔਰ ਦੇਖੋ ਤੁਹਾਡੇ ਸਾਹਮਣੇ ਕਿੰਨਾ ਕੁ ਬੁਰਾ ਹਾਲ ਹੋ ਰਿਹਾ ਹੈ। ਮੈਂ
ਤੁਸੀਂ ਜਾ ਕਿੱਥੇ ਰਹੇ ਹੋ ਤੇ ਆਏ ਕਿੱਥੋਂ ਜੀ?
ਮੈਂ ਜੀ ਘਰੋਂ ਨਿਕਲ ਕੇ ਆਪਣੀ ਫੈਕਟਰੀ ਜਾ ਰਿਹਾ ਜੀ, ਪਰ ਮੈਨੂੰ ਤਾਂ ਨਹੀਂ ਲੱਗਦਾ ਅੱਜ ਮੈਂ ਫੈਕਟਰੀ ਪਹੁੰਚੂੰਗਾ ਕਿ ਜੋ ਉਰੇ ਦੇ ਹਾਲਾਤ ਹੈ। ਉਰੇ ਤਾਂ ਸਮੁੰਦਰ ਬਣਿਆ ਪਿਆ ਅੱਜ ਦੇ ਟਾਈਮ 'ਚ।
ਨਹੀਂ, ਇੱਕ ਪਾਸੇ ਬੁੱਢਾ ਦਰਿਆ ਤੇ ਦੂਜੇ ਪਾਸੇ ਆਹ।
ਦੇਖੋ ਜੀ, ਇਹਨਾਂ ਨੂੰ ਚਾਹੀਦਾ ਹੈ, ਹਰ ਸਾਲ ਦਾ ਇਹੀ ਪੰਗਾ ਹੈ।
ਹੂੰ।
ਮੇਰੇ ਹਿਸਾਬ ਨਾਲ ਜੀ ਉਰੇ ਘੱਟੋ ਘੱਟ ਦਸ ਵਾਰ ਤਾਂ ਮਿਸਤਰੀ ਲੱਗਦੇ ਆ, ਦਸ ਵਾਰ ਹਟ ਜਾਂਦੇ ਆ। ਕਦੀ ਕੁਝ ਟੁੱਟਦਾ ਹੈ, ਕਦੀ ਕੁਝ ਬਣਦਾ ਹੈ।
ਹੂੰ।
ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਇਹ ਕਰ ਕੀ ਰਹੇ ਹੈ। ਆਪਣੇ ਵੇਸਟ ਆਫ ਮਨੀ ਹੋ ਰਹੀ ਹੈ। ਜਾਂ ਤਾਂ ਇੱਕ ਵਾਰ ਪੱਕਾ ਸੋਲੂਸ਼ਨ ਕੱਢ ਲਓ ਇਹਦਾ, ਉਹਦਾ ਸੋਲੂਸ਼ਨ ਤਾਂ ਕੋਈ ਨਿਕਲਦਾ ਹੀ ਨਹੀਂ ਪਿਆਗਾ।
ਹੂੰ। ਹੂੰ।
ਇੰਨਾ ਮਾੜਾ ਹਾਲ ਹੈ ਜੀ ਉਰੇ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜੀ? ਕੀ ਕਹਿਣਾ ਚਾਹੋਗੇ ਮੁਲਕ 'ਚ?
ਮੈਂ ਤਾਂ ਜੀ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਜੀ ਕਿ ਦੇਖੋ ਜੀ, ਇਹਦਾ ਕੋਈ ਕੋਈ ਨਾ ਕੋਈ ਹੱਲ ਕਰੋ ਕਿ ਜਿਹੜੀ ਆਮ ਜਨਤਾ ਨੂੰ ਥੋੜਾ ਜਿਹਾ ਰਾਹਤ ਮਿਲੇ। ਉਹਦੇ ਕੋਈ ਰਾਹਤ ਹੀ ਨਹੀਂ ਹੈਗੀ। ਹੁਣ ਅਸੀਂ ਬੋਲੋ ਜਾਈਏ ਕਿਹੜੇ ਰਸਤੋਂ ਜਾਈਏ, ਕਿਹੜੇ ਕਿੰਨੇ ਕੁ ਰਸਤੇ ਉਹ ਹੈ।
ਇੱਕ ਪਾਸੇ ਦੇਖਿਆ ਜਾਂਦਾ ਲੁਧਿਆਣਾ ਸ਼ਹਿਰ ਸਮਾਰਟ ਸਿਟੀ ਨੂੰ ਮੰਨਿਆ ਜਾਂਦਾ ਵਾ ਤੇ ਲੇਕਿਨ ਜਦੋਂ ਸਮਾਰਟ ਸਿਟੀ ਦੇਖਿਆ ਜਾਂਦਾ ਇਹ ਹਾਲਾਤ ਨੇ ਸਮਾਰਟ ਸਿਟੀ ਦੇ।
ਸਰ, ਜੇ ਸਮਾਰਟ ਸਿਟੀ ਤੁਸੀਂ ਖੁਦ ਸਮਾਰਟ ਸਿਟੀ ਇਹੋ ਜਿਹੀ ਹੁੰਦੀ ਹੈ? ਹੁਣ ਸਮਾਰਟ ਸਿਟੀ ਇਦਾਂ ਦੀ ਥੋੜੀ ਹੁੰਦੀ ਹੈ ਜੀ। ਸਮਾਰਟ ਸਿਟੀ ਹੁੰਦੀ ਹੈ ਜਿੱਥੇ ਸੜਕਾਂ ਤੇ ਇੱਕ ਬੂੰਦ ਪਾਣੀ ਨਾ ਖੜਦਾ ਹੋਵੇ, ਔਰ ਇਹਦਾ ਪਾਣੀ ਦਾ ਇੰਨਾ ਖੜਾ ਕਿ ਮੈਂ ਕਹਿੰਦਾ ਸਵਿਮਿੰਗ ਪੂਲ ਬਣਿਆ ਪਿਆ।
ਹੂੰ। ਕਿਤੇ ਨਾ ਕਿਤੇ ਨਗਰ ਨਿਗਮ ਦੇ ਵੀ ਪੋਲ ਖੁੱਲ ਜਾਂਦੀ ਹੈ।
ਖੁੱਲਦੀ ਹੈ ਜੀ, ਤੇ ਨੈਚੁਰਲੀ ਗੱਲ ਹੈ ਜੀ, ਖੁੱਲਦੀ ਖੁੱਲਦੀ ਹੈ। ਉਹਦਾ ਹੈ ਹੀ ਹੈ ਕਿ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਹੈ, ਹੁਣ ਕਾਰਪੋਰੇਸ਼ਨ ਦਾ ਕੰਮ ਕੀ ਹੈ ਆਪਣੇ ਕਿ ਉਰੇ ਸਫਾਈ ਹੋਵੇ, ਪਾਣੀ ਨਾ ਹੋਵੇ। ਮੈਂ ਕਹਿੰਦਾ ਚਲੋ ਜਿੰਨਾ ਕੰਮ ਇਹਨਾਂ ਨੇ ਨਾਲੇ ਵਾਸਤੇ ਕੀਤਾ ਹੈ, ਚਲੋ ਨਾਲਾ ਇਹਨਾਂ ਦਾ ਹੁਣ ਸਾਫ਼ ਰਹਿੰਦਾ ਹੈ, ਪਰ ਉਹ ਜਿਹਾ ਹਾਲ ਸੜਕਾਂ ਤੇ ਵੀ ਹੋਣਾ ਚਾਹੀਦਾ ਨਾ ਕਿ ਸੜਕਾਂ ਵੀ ਥੋੜੀ ਜਿਹੀ ਸਾਫ਼ ਸੁਥਰੀਆਂ ਹੋਣ ਕਿ ਪਾਣੀ ਪੂਣੀ ਦੀ ਨਿਕਾਸੀ ਨਿਕਲਦੀ ਰਹੇ।
ਬਿਲਕੁਲ ਜੀ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਲੁਧਿਆਣੇ ਦੀ ਸਮਾਰਟ ਸਿਟੀ ਦੀ। ਤੁਹਾਡੀ ਕੀ ਰਾਏ ਹੈ ਤਸਵੀਰਾਂ ਨੂੰ ਦੇਖ ਕੇ ਕਿ ਲੁਧਿਆਣਾ ਸਮਾਰਟ ਸਿਟੀ ਲੱਗਦਾ ਹੈ ਕਿ ਨਹੀਂ ਲੱਗਦਾ? ਕਿਉਂਕਿ ਹਰ ਬਰਸਾਤਾਂ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਜਦੋਂ ਮੀਂਹ ਪੈਂਦਾ ਕਿਤੇ ਨਾ ਕਿਤੇ ਉਹ ਪੋਲ ਖੁੱਲ੍ਹਦੀਆਂ ਨੇ। ਬਿਲਕੁਲ ਜੀ, ਜੋ ਵਰਸ਼ਾ ਰੁੱਤ ਚੱਲ ਰਹੀ ਹੈ, ਹਜੇ ਬਰਸਾਤਾਂ ਹੋਰ ਹੋਣੀਆਂ ਨੇ। ਆਉਣ ਵਾਲੇ ਟਾਈਮ 'ਚ ਇਹ ਕਿੱਦਾਂ ਦੀ ਪ੍ਰਸਥਿਤੀਆਂ ਬਣਦੀਆਂ ਤਾਂ ਟਾਈਮ ਦੱਸੂਗਾ, ਪਰ ਕਿਤੇ ਨਾ ਕਿਤੇ ਲੁਧਿਆਣਾ ਸਮਾਰਟ ਸਿਟੀ ਤੋਂ ਨੋਮੀਨੇਟ ਹੈ। ਸਾਨੂੰ ਸੋਚਣਾ ਵੀ ਚਾਹੀਦਾ ਕਿ ਆਮ ਲੋਕਾਂ ਨੂੰ ਕਿਵੇਂ ਤੇ ਕਿੱਦਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਪ੍ਰਸ਼ਾਸਨ ਤੇ ਸ਼ਾਸਨ ਨੂੰ ਬਿਲਕੁਲ ਜਾਗਣਾ ਚਾਹੀਦਾ ਤੇ ਜਿਹੜਾ ਪਾਣੀ ਹੈ ਉਹ ਕਿਤੇ ਨਾ ਕਿਤੇ ਕੱਢਣਾ ਦੀ ਕੋਈ ਸੁਵਿਧਾ ਬਣਾਉਣੀ ਚਾਹੀਦੀ ਨੇ, ਕਿਉਂਕਿ ਸਮਾਰਟ ਸਿਟੀ 'ਚ ਰਹਿੰਦੇ ਹਾਂ, ਸਾਡੀ ਸਮਾਰਟਨੈਸ ਵਿੱਚ ਕਿਤੇ ਨਾ ਕਿਤੇ ਇਹ ਦਾਗ ਲੱਗਦਾ ਕਿ ਅਸੀਂ ਕਿਹੜੀ ਸਿਟੀ 'ਚ ਰਹਿੰਦੇ ਹਾਂ। ਲੁਧਿਆਣਾ ਤੋਂ ਹਮਦਰਦ ਟੀਵੀ ਲਈ ਮੈਂ ਅਰਵਿੰਦਰ ਸਰਾਣਾ।